ਇਹ ਕਰ ਲੈਦਾ ਨਾ ਬੁੱਟਾ ਇਹ ਮੇਰਗਾ ਪੰਜ ਕੁੜੀਆਂ ਪੰਜਾਂ ਦਾ ਛੋਟਾ ਮੇਰਾ ਮੁੰਡਾ ਏ ਮੈਸੇਜ ਕਰੀ ਆਂਦਾ ਸੀਗਾ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲੈ ਤਵਾਦੀ ਮੈਂ ਨਹੀਂ ਤੇਰੇ ਨਾਲ ਗੱਲ ਕਰਦੀ ਮੜ ਕੇ ਆਂਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਲਈ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਕਹਿੰਦਾ ਮੈਂ ਉਹਨੂੰ ਵਿਖਾ ਕੇ ਆ ਨਾ ਮੈਂ ਸਬੂਤ ਲੈ ਕੇ ਜਾਣਾ ਨਾਲ ਵੀ ਤੁਸੀਂ ਸਾਡੇ ਘਰੇ ਮੈਸੇਜ ਕਿਉਂ ਕਰਦਾ ਹੈਗਾ ਤੇਰੇ ਨਾਲ ਪੰਜ ਕੁੜੀਆਂ ਉਹ ਮੈਂ ਬਾਈ ਚਿੰਤਪੰਦ ਜੀ ਪੰਡਾ ਕੋਲ ਗਾਉਂ ਉਹ ਪਹਿਲਾਂ ਮੇਰੀ ਬੇਟੀ ਨੇ ਦੀ ਸ਼ਾਦੀ ਰਗਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਇਹਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਸ਼ਿਕਾਇਤ ਕਰਦੀ ਕਹਿੰਦਾ ਛੋਟੀ ਉਮਰ ਦੇ ਵਿਆਹ ਕਰੀ ਜਾਂਦੇ ਆ ਤੇ ਮੇਰਾ ਨਾਮ ਦਲਜੀਤ ਆ ਮੇਰੇ ਘਰ ਵਾਲੇ ਦਾ ਨਾ ਭੁੱਟਾ ਏ ਮੇਰੇ ਘਰ ਪੰਜ ਕੁੜੀਆਂ ਪੰਜਾਂ ਦਾ ਛੋਟਾ ਮੇਰਾ ਮੁੰਡਾ ਏ ਤੇ ਮੇਰੇ ਦੇਵਰ ਦੇ ਘਰ ਵਾਲੀ ਨਾ ਮੈਸੇਜ ਕਰੀ ਆਉਂਦਾ ਸੀਗਾ ਕਹਿੰਦਾ ਤੂੰ ਮੇਰੇ ਨਾਲ ਗੱਲ ਕਰ ਲ ਆਹਦੀ ਮੈਂ ਮੰਨੂ ਨੂੰ ਦੱਸੂਗੀ ਆਹਦੀ ਮੈਂ ਮੰਨੂ ਬੋਨੇ ਮੰਨ ਇਹਦੇ ਫੋਨ ਤੇ ਜਦੋਂ ਮੈਸੇਜ ਕੀਤਾ ਆਂਦੀ ਮੈਂ ਮੰਨੂ ਦੇ ਘਰੋਂ ਬੋਲਦੀ ਆਂ ਕਿ ਇਹਨੂੰ ਆਹਦੀ ਮੈਂ ਨਹੀਂ ਤੇਰੇ ਨਾਲ ਗੱਲ ਕਰਦੀ ਮੁਰ ਕਹਿੰਦਾ ਕਿ ਦੂਜੀ ਕੁੜੀ ਨਾਲ ਮੇਰੀ ਗੱਲ ਕਰਾ ਲਈ ਮੈਂ ਤੁਹਾਡੇ ਘਰੇ ਆ ਜਾਊਂਗਾ ਕਿ ਨਾ ਤੂੰ ਗੱਲ ਕਰਾਈ ਤਾਂ ਅੱਜ ਫਿਰ ਘਰ ਕਿਵੇਂ ਗਏ ਜਿਹੜੇ ਤੁਹਾਡੀ ਘਰ ਉਹ ਜਦੋਂ ਉਹਨੇ ਦੱਸਿਆ ਮੇਰੇ ਦਿਓਰ ਨੂੰ ਇਹਨੇ ਦੱਸਤਾ ਨਹੀਂ ਨਵਿਆ ਮੁੰਡਾ ਮੈਨੂੰ ਮੈਸੇਜ ਕਰੀ ਜਾਂਦਾ ਤਾਂ ਫੋਨ ਲੱਗ ਉਹਨਾਂ ਦੇ ਘਰੇ ਉੱਠ ਗਿਆ ਕਹਿੰਦਾ ਮੈਂ ਉਹਨੂੰ ਵਿਖਾ ਕੇ ਉਹਨਾਂ ਮੈਂ ਸਬੂਤ ਲੈ ਕੇ ਜਾਂਣਾ ਨਾਲ ਵੀ ਤੂੰ ਸਾਡੇ ਘਰੇ ਮੈਸੇਜ ਕਿਉਂ ਕਰਦਾ ਹੈਗਾ ਤੇ ਮਗਰੀ ਮੈਂ ਜਾਵੜੀ ਮਗਰੇ ਮੇਰੇ ਮੇਰੇ ਘਰ ਵਾਲਾ ਉੱਠ ਗਿਆ ਮੰਗਣਾ ਪਤੜ ਕੇ ਚੇਰਮੈਨਾਂ ਦੇ ਘਰੇ ਚੱਲਾਂਗੇ ਮੈਂ ਕਹਾਂ ਪਾ ਉਹਨੂੰ ਦੱਸਾਂ ਕਿ ਪੰਚਾਇਤ ਵਿੱਚ ਸੱਦ ਕੇ ਨੂੰ ਪੁੱਛਾਂਗੇ ਵੀ ਤੂੰ ਸਾਡੇ ਘਰੇ ਕਿਉਂ ਮੈਸੇਜ ਕਰੀ ਜਾਂਦਾ ਇਹ ਤਾਂ ਉਹਨੇ ਮਾਨੂੰ ਮੈਸੇਜ ਜੀ ਚੈੱਕ ਦਿਖਾਉਣ ਗਿਆ ਸੀ ਜਿਵੇਂ ਸਬੂਤ ਆ ਤੇਰਾ ਸਾਡੇ ਕੋਲੇ ਵੀ ਤੂੰ ਕਿਉਂ ਮੈਸੇਜ ਕਰੀ ਜਾਣਾ ਇਹ ਤੇ ਸਾਨੂੰ ਕੀ ਪਤਾ ਸੀਗਾ ਵੀ ਉਹ ਗਾਂ ਬਦੂਖ ਲਈ ਬੈਠਾ ਉਹ ਪਹਿਲਾਂ ਹੀ ਸਾਡਾਂ ਦਾ ਚਾਚ ਜਰਦੀ ਬੈਠਾ ਗਨ ਮਾਵਦੀਆਂ ਤੁਹਾਡੇ ਕਿੰਨੇ ਬੱਚੇ ਮੇਰੇ ਨਾ 5 ਗੁੱਡੀਆਂ ਇੱਕ ਬڑا 6 ਬੈਂਡਰਾ ਸੋਤਾ ਬੁੰਦਾ 255650 ਕੁੜੀਆਂ ਤੋਂ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ ਇਹਨਾਂ ਨਾਲ ਹਾਂਜੀ ਪਹਿਲਾਂ ਮੇਰੀ ਬੇਟੀ ਦੇ ਦੀ ਸ਼ਾਦੀ ਰਗਵਾਈ ਸੀਗੀ ਕਹਿੰਦਾ ਜੇ ਤੂੰ ਮੇਰੇ ਨਾਲ ਗੱਲ ਨਹੀਂ ਕਰਦੀ ਤਾਂ ਮੈਂ ਤੇਰਾ ਵਿਆਹ ਨਹੀਂ ਹੋਣ ਦਿੰਦਾਗਾ ਮੇਰੇ ਘਰ ਵਾਲੇ ਦੇ ਸਿਰ ਤੇ 6:00 ਵਜੇ ਸੀਗੀ ਉਹ ਤੇ ਦਾਦਾ ਕਰਕੇ ਛੋਟੀ ਉਮਰ 'ਚ ਮੈਂ ਵਿਆਹ ਕਰਦੀ ਸੀਗੀ ਤੈਨੂੰ ਆਦਾ ਸੀ ਤੂੰ ਮੇਰੇ ਨਾਲ ਗੱਲ ਕਰ ਜਦੋਂ ਵਜ਼ੀ ਮਨਾ ਕਰ ਦਿੱਤਾ ਤਾਂ ਸਾਨੇ ਉਹਨੇ ਮੜ ਕੇ ਦੂਜਾ ਮੰਗੂ ਸ਼ਿਕਾਇਤ ਕਰਦੀ ਕਿੰਨਾ ਛੋਟੀ ਉਮਰ 'ਚ ਵਿਆਹ ਕਰੀ ਜਾਂਦੇ ਆ ਕਿਹੜਾ ਪਿੰਡ ਤੋਂ ਕੀ ਮਾਮਲਾ ਹੋਇਆ ਭੁੱਲਰ ਪਿੰਡ ਆ ਜਿਲ੍ਹਾ ਮੁਕਸਰਾ ਤੇ ਸਾਨੂੰ ਇਹਦਾ ਕੋਈ ਪਤਾ ਨਹੀਂ ਜੋ ਫਾਇਰ ਵੱਜੇ ਸੰਤੋਂ ਤੋਂ ਉਹਦੇ ਪੱਧ ਲੱਗਾ ਖੜਕਾ ਹੋਇਆ ਤੇ ਰਾਂਝਾ ਹੈ ਪੁਰਾਣੀ ਸੀ ਕੋਈ ਮਾੜੀ ਮੁੱਤੀ ਇਹਨਾਂ ਦੀ ਠੀਕ ਕੀ ਕਰਨ ਵਾਲੀ ਦਾ ਕੀ ਨਾਮ ਹੈ ਬੂਟਾ ਸਿੰਘ ਆ ਜੀ ਕਿੰਨੀ ਉਮਰ ਸੀ ਕਿੰਨੇ ਬੱਚੇ ਹੈ ਪਰਿਵਾਰ ਕੀ ਬੱਚੇ ਦੇ 5 ਕੁੜੀਆਂ ਇੱਕ ਮੁੰਡਾ ਮੁੰਡਾ ਛੋਟਾ ਛੋਟੀਆਂ ਛੋਟੀਆਂ ਕੁੜੀਆਂ ਕੁੜੀ ਵੱਡੀ ਆ ਕਿਹਦੇ ਵੱਲੋਂ ਗੋਲੀ ਮਾਰੀ ਗਈ ਬਲਵਰ ਸਿੰਘ ਮੈਨੂੰ ਮਰ ਗਿਆ ਜੀ ਉਹ ਤਾਂ ਪੁਰਾਣੀ ਕੋਈ ਰੰਜਿਸ਼ ਕੀ ਪੁਰਾਣੀ ਕੋਈ ਮਾੜੀ ਮੋਟੀ ਪਹਿਲਾਂ ਸੀ ਕੋਈ ਇੰਨੀ ਜ਼ਿਆਦਾ ਹੈ ਨਹੀਂ ਕੋਈ ਪੁਰਾਣੀ ਮੋਟੀ ਸੀ ਹੁਣ ਨਹੀਂ ਤੇ ਬਲਵਰ ਕੀ ਕੰਮ ਕਰਦਾ ਸੀ ਦਾੜੀ ਦੱਪੇ ਦਾ ਹੀ ਕਰਦਾ ਜੀ ਅੱਛਾ ਹਾਂ ਜੀ ਇਹ ਘਟਨਾ ਕਿੱਥੇ ਹੋਈ ਹੈ ਜਿਹੜੀ ਘਰੇ ਹੋਈ ਹੈ ਜੀ ਇੰਦੇ ਘਰੇ ਇਹ ਜਸਕਰਨ ਸਿੰਘ ਆ ਜੀ ਜਸਕਰਨ ਸਿੰਘ ਦੇ ਘਰੇ ਆ ਬਲਵਰ ਸਿੰਘ ਆ ਜਿਹੜਾ ਉਹ ਜਸਕਰਨ ਸਿੰਘ ਦਾ ਲੜਕਾ ਹੈ ਜਿਹੜੇ ਮਤਲਬ ਕਿ ਵਿੱਪਨ ਨੇ ਫਾਇਰ ਕੀਤਾ ਉਹ ਆ ਉਹ ਦੱਸਦਾ ਕਿ ਉਹਦੇ ਡੈਡੀ ਦਾ ਸੀ ਆ ਜੀ ਬਲਵਰ ਸਿੰਘ ਦਾ ਇਹ ਬਲਵਰ ਜੀ ਮੁੱਢਲੀ ਇਹਦੀ ਉਮਰ ਹੋਊਗੀ 20 ਦੇ ਨੇੜੇ ਤੇ ਕਿ 20 22 ਬਸ ਇੱਥੇ ਹੋਊਗੀ ਅ ਨਿਕੋ ਜੀ ਅੱਜ ਅਸੀਂ ਹੁਣ ਮੌਜੂਦ ਹੈਗੇ ਆਂ ਪੁੱਲਰਪਿੰਡ ਇੱਥੇ ਜੋ ਇਨੀਸ਼ੀਅਲੀ ਪਤਾ ਲੱਗਿਆ ਕਿ ਡਿਸੀਜ਼ਡ ਪਰਸਨ ਹੈ ਬੂਟਾ ਸੇ ਉਹਦੀ ਕੋਈ ਬੇਟੀ ਦਾ ਜਿਹੜਾ ਅਕਿਊਜ਼ਡ ਹੈਗਾ ਬਲਬਰ ਇਹਦੇ ਨਾਲ ਕੋ ਲਵ ਅਫੇਅਰ ਚੱਲ ਰਿਹਾ ਸੀ ਉਹਦੇ ਤੋਂ ਇਹਨਾਂ ਦੀ ਕੋਈ ਪੁਰਾਣੀ ਐਨਿਮੀਟੀ ਸੀ ਉਸੇ ਦੇ ਰਿਗਾਰਡਿੰਗ ਹੀ ਅੱਜ ਇਹ ਬੂਟਾ ਔਰ ਇਹਦਾ ਬ੍ਰਦਰ ਹੈ ਮਨਦੀਪ ਇਹ ਇਹਨਾਂ ਦੇ ਬਲਬਰ ਦੇ ਘਰ ਐਂਟਰ ਹੋਏ ਇਹਨਾਂ ਦੀ ਕਹਾਣੀ ਸੁਣੀ ਹੋਈ ਹੈ ਉਸ ਤੋਂ ਗੱਲ ਇੱਥੇ ਵਧੀ ਕੀ ਉਹ ਬਲਬਰ ਨੇ ਇਹ ਤੇ ਵਾਇਰ ਕਰਤਾ ਜਿਹੜਾ ਬੂਟਾ ਹੈ ਉਹ ਇਥੋਂ ਅਪੀਅਰਸ ਟੂ ਬੀ ਡੈਡ ਉਹ ਸਿਵਲ ਹਸਪੀਟਲ ਪੇ ਤੇ ਆ ਜਾ ਚੁਕੇ ਆਂ ਔਰ ਜਿਹੜਾ ਸੀਗਾ ਇਹਦਾ ਛੋਟਾ ਬ੍ਰਦਰ ਮਨਦੀਪ ਉਹ ਇਨੀਸ਼ੀਅਲੀ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਸੀ ਉੱਥੋਂ ਬਾਅਦ ਹੁਣ ਉਹਨੂੰ ਵਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ ਜੀ ਮਤਲਬ ਸਰ ਜਿਹੜਾ ਡੈਡ ਹੈ ਮੀਤਾ ਸਿੰਘ ਇਹ ਕੰਮ ਕੀ ਕਰਦੇ ਸੀ ਅ ਕੰਮ ਤਾਂ ਇਹਨਾਂ ਦਾ ਕੋਈ ਡੈੜੀ ਮਜ਼ਦੂਰੀ ਦਾ ਹੀ ਕੰਮ ਸੀਗਾ ਜਿਹੜਾ ਜਿਹੜੇ ਤੇ ਅਲੀਗੇਸ਼ਨਸ ਲੱਗ ਰਹੇ ਲੜਕੇ ਤੇ ਅਕਿਊਜ਼ ਤੇ ਬਲਬਰ ਉਹ ਵੀ ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਸੀ ਕਿੰਨੇ ਬੱਚੇ ਆ ਜਿਨ੍ਹਾਂ ਦੀ ਮੌਤ ਹੋਈ ਹੈ ਜਾਂ ਜ਼ਖਮੀ ਆ ਦੇਖੋ ਜੀ 2 ਪਰਸਨ ਐ ਜਿਨ੍ਹਾਂ ਦੇ ਗਨ ਸ਼ਾਟ ਇੰਜਰੀਜ਼ ਹੋਈਆਂ ਇੱਕ ਜਿਹੜਾ ਪਰਸਨ ਐ ਬੂਟਾ ਸਿੰਘ ਉਹਨੂੰ ਅਸੀਂ ਭੇਜਿਆ ਉਹ ਅਪੀਅਰਸ ਟੂ ਬੀ ਡੈਡ ਐ ਬਾਕੀ ਕਲੀਨਿਕਲੀ ਡਾਕਟਰਸ ਦੱਸਣਗੇ ਔਰ ਸੈਕਿੰਡ ਸੀ ਜਿਹੜਾ ਮਨਦੀਪ ਸਿੰਘ ਮੈਂ ਤੁਹਾਨੂੰ ਦੱਸਿਆ ਕਿ ਉਹ ਇੰਜਰਡ ਸੀ ਉਹ ਪਹਿਲਾਂ ਅਸੀਂ ਸਵਲ ਹਾਸ ਐਡਮਿਟ ਕਰਵਾਤਾ ਸੀ ਉਥੋਂ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ। ਵੈਪਨ ਕਿਹੜਾ ਵਰਤਿਆ ਗਿਆ ਪਤਾ ਲੱਗੂਗਾ। ਅ ਵੈਪਨ ਜੀ ਇਨੀਸ਼ੀਅਲੀ ਸਾਨੂੰ ਜੋ ਜਿਵੇਂ ਉਹਦੀ ਇੰਜਰੀ ਦਿਖਦੀ ਹੈ 12 ਬੋਰ ਦਾ ਫਾਇਰ ਹੋਇਆ। ਕਿੰਨੇ ਫਾਇਰ ਹੋਏ ਕਿ ਕਿਸੇ ਤਰ੍ਹਾਂ ਪਤਾ ਨਹੀਂ ਕੋਈ। ਫਾਇਰ ਦੋ ਫਾਇਰ ਹੋਏ ਇੱਕ ਬੂਟਾ ਸਿੰਘ ਦੇ ਹਿੱਟ ਕੀਤਾ ਔਰ ਇੱਕ ਜਿਹੜਾ ਮਨਦੀਪ ਸਿੰਘ ਦੇ ਹਿੱਟ। ਸਰ ਵੈਪਨ ਕੀ ਦਾ ਸੀ ਉਹ ਵਰਦਰ ਦਾ ਸੀ ਜਾਂ ਮੋਟਰਸਾਈਕਲ ਕਰਿਆ ਸੀ? ਨਹੀਂ ਨਹੀਂ ਉਹ ਜੋ ਪਤਾ ਲੱਗਿਆ ਜਿਹੜਾ ਹੈ ਬਲਬਰ ਉਹਦੇ ਫਾਦਰ ਦਾ ਲਾਇਸੈਂਸ ਵੈਪਨ ਸੀਗਾ ਜੀ